ਕਹਿਵਾ ਵੀ ਨਹੀਂ ਖਾਂਦੀ, ਕਹਿਵਾ ਆਕੜੀ ਗਈ।
ਕਹਿਵਾ ਰੋਟੀ ਨੂੰ ਮੂੰਹ ਨਹੀਂ ਕਰਦੀ।
ਡੱਬੀ 'ਚ ਏਦਾਂ ਹੀ ਜਾਂਦੀ, ਮਰਜ਼ੀ ਕਰ ਲੈਣੀ।
ਤੂੰ ਸ਼ੂਗਰ ਨਾ ਕਰਾਉਣ ਵੇਖੀ। ਉਹ ਸੋਹਣੇ ਕਹਿੰਦੇ ਸ਼ੂਗਰ ਹੋ ਜਾਂਦੀ ਆ ਪੰਛੀਆਂ ਇਹਨਾਂ ਨੂੰ, ਜਾਨਵਰਾਂ ਨੂੰ।
ਮੈਂ ਕਿਹਾ ਏਦਾਂ ਹੀ ਚਾਹ ਰੇੜ੍ਹਨੀ ਪਤਾ ਲੱਗਦਾ।
ਤੁਹਾਨੂੰ ਦਵਾਂ ਦਹੀਂ ਪਾ ਕੇ ਬਣ ਗਏ ਪਰੌਂਠੇ।
ਮੈਂ ਕੌਲੀ ਖਾ ਰੱਖ ਲਈ ਲੱਗ ਜਿਹੜਾ ਮੂਹਰੇ ਆ ਗਿਆ ਉਹ ਖਾਣਾ।
ਦਹੀਂ ਤਾਂ ਮੈਂ ਕੱਲ੍ਹ ਹੀ ਬਣਾਤਾ ਸੀਗਾ।
ਭਲਵਾਨ ਤੁਸੀਂ ਕਿਹਾ ਹੀ ਨਾ ਜਾ, 2 ਮਿੰਟ ਰੁਕ ਜਾ।
ਉਹ ਤਾਂ ਬਾਹਰ ਹੀ ਚਲਾ ਗਿਆ, ਮੈਂ ਲੱਭੀ ਜਾਂਦੀ ਹਾਂ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ ਉਹ।
ਧੁੱਪੇ ਖੜਾ ਸੀ, ਹੱਥ ਠਰੇ ਸੀ, ਮੋਟਰਸਾਈਕਲ ਤੇ ਆਇਆ ਸੀ।
ਅੱਛਾ। ਲਓ ਵੇਲਦੀ ਦਾ। ਮੰਮੀ ਨੂੰ ਵੀ ਕਿਹਾ, ਮੈਂ ਕਿਹਾ ਮੰਮੀ ਆਪਾਂ ਵਲੌਗ ਬਣਾਇਆ ਕਰਨੇ।
ਖਾਂਦੀਆਂ ਚਿੜੀਆਂ।
ਮੰਮੀ ਕਹਿੰਦੇ ਬਣਾ ਲਾਂਗੇ।
ਬਣਾ ਲਓ, ਨਾਲੇ ਤੁਹਾਡੇ ਕੋਲ ਡਾਟਾ ਹੀ ਬਹੁਤ ਹੋਣਾ, ਤੁਹਾਡੇ ਤੋਂ ਮੁੱਕਣਾ ਹੀ ਨਹੀਂ।
ਹਾਂ, ਡਾਟਾ ਵਾਧੂ।
ਜਿੰਨਾ ਮਰਜ਼ੀ ਟ੍ਰਾਂਸਫਰ ਕਰੀ ਜਾ।
ਮੰਮੀ ਕੋਲ ਪੁਰਾਣੀਆਂ ਗੱਲਾਂ ਬਹੁਤ ਆ, ਹਨਾ ਮੰਮੀ?
ਬੀਬੀਆਂ ਕੋਲ ਮੁੱਕਿਆ ਕਦੀ ਡਾਟਾ?
ਉਹ ਤੂੰ ਕਰਨਾ ਕੀ?
ਲਓ ਜੀ, ਅੱਜ ਐਤਵਾਰ, ਧੁੱਪ 'ਚ ਬੈਠ ਕੇ ਆਪਾਂ ਲੱਗੇ ਰੋਟੀ ਖਾਣ, ਬਣੇ ਹੋਏ ਪਰੌਂਠੇ। ਦੇਖੋ, ਲਓ ਮਜ਼ੇ। ਭਾਜੀ ਸਾਨੂੰ ਨਾ ਸਿੱਖਿਆ ਦੇ ਰਿਹਾ ਬਹੁਤ ਅੱਛੀ।
ਹਾਂਜੀ, ਲੈ ਲਓ ਸਿੱਖਿਆ।
ਹਾਂ, ਕਿੱਦਾਂ ਕਰਨਾ ਚਾਹੀਦਾ ਵਾ ਦੁੱਖ ਸੁੱਖ 'ਚ, ਕਿੱਦਾਂ ਕਹਿੰਦੇ ਸੀ?
ਦੁੱਖ ਸੁੱਖ 'ਚ?
ਹਾਂ।
ਦੁੱਖ ਸੁੱਖ ਵੰਡੋ ਅਗਲੇ ਦਾ ਜਾ ਕੇ। ਅੱਛਾ। ਵਧੀਆ ਤਾਂ ਫਾਰਮੈਲਟੀਆਂ ਨਾ ਕਰੋ।
ਹਾਂ।
ਹਾਂਜੀ।
ਦਿਲੋਂ ਦਿਲੋਂ ਰਹੋ ਅਗਲੇ ਨਾਲ।
ਹਾਂਜੀ, ਬਿਲਕੁਲ, ਬਿਲਕੁਲ।
ਬਿਲਕੁਲ। ਐਤਵਾਰ ਆ ਜੀ ਤੇ ਰਿਪੇਅਰ ਹੋ ਰਿਹਾ ਵਾ ਦਿਮਾਗ। ਧੁੱਪ ਨਿਕਲੀ ਹੋਈ ਆ ਜੋਰਾਂ ਸ਼ੋਰਾਂ ਨਾਲ, ਲਾਹਾ ਲੈ ਰਹੇ ਆ। ਪਰੌਂਠੇ ਖਾ ਲਏ ਆ, ਸੌਂ ਹਟੇ ਆ, ਉੱਠ ਪਏ ਆ।
ਚਾਹ ਪੀ ਲਈ, ਕੌਫੀ ਪ੍ਰਾਹੁਣੇ ਆਏ।
ਚਾਹ ਪੀ ਲਈ, ਸਭ ਕੁਝ ਹੋ ਚੁੱਕਾ। ਹੁਣ ਬਸ।
ਠੀਕ ਆ। ਤੇ ਅਸੀਂ ਜਾਣਾ ਵੀ ਕੈਂਸਲ ਕੀਤਾ, ਭੂਆ ਦੇ ਜਾਣਾ ਸੀ ਅਸੀਂ ਅੱਜ।
ਆ ਦੇਖੋ ਜੀ, ਇੱਧਰ ਸੂਰਜ ਨਿਕਲਿਆ ਆ ਤੇ ਉੱਧਰ ਚੰਦਰਮਾ ਵੀ ਨਿਕਲਿਆ ਆ। ਆਹ ਦੇਖ, ਉਹ ਕਿੱਧਰ ਗਿਆ? ਆਹ ਟਾਈਮ ਹਜੇ ਕੁਛ ਨਹੀਂ ਹੋਇਆ। ਟਾਈਮ ਕਿੰਨਾ ਹੋਇਆ ਜਸਵਿੰਦਰ?
5:04।
ਹਜੇ 5 ਵੱਜੇ ਆ ਤੇ ਸੂਰਜ ਦੇਵਤਾ ਜੀ ਥੱਲੇ ਜਾ ਰਹੇ ਆ, ਪਾਠੀ ਸਾਹਿਬ ਪਾਠ ਪੜ੍ਹ ਰਹੇ ਆ।
ਬੱਦਲਵਾਲੀ ਦਾ ਉਦਾਂ ਹੈ ਤੇ ਨਹੀਂ, ਪਰ ਸੂਰਜ ਦੇ ਆਲੇ ਦੁਆਲੇ ਦੀਂਹਦਾ। ਚੰਦਰਮਾ ਨਿਕਲਿਆ, ਮਤਲਬ ਸਵੇਰ ਨੂੰ ਸਿਆਣੇ ਕਹਿੰਦੇ ਜੇ ਚੰਦਰਮਾ ਨਿਕਲਿਆ ਸਿਆਲਾਂ 'ਚ, ਸਵੇਰ ਨੂੰ ਕੋਰਾ ਪਊਗਾ। ਠੰਡ ਬਾਕੀ ਦਿਨਾਂ 'ਚ ਵੀ ਹੈਗੀ ਆ ਉੱਦਾਂ ਤਾਂ, ਜਹਾਜ਼ ਵੀ ਦੀਂਹਦੇ ਉੱਦਾਂ ਤਾਂ। ਉਹ ਦੇ ਇਹ ਧੂੰਆਂ ਹੀ ਛੱਡਦਾ ਹੋਊਗਾ ਨਾ ਇੰਨਾ।
ਤੁਹਾਨੂੰ ਨਾ।
ਠੀਕ ਆ ਜੀ। ਇੱਕ ਉਧਰ ਨੂੰ ਲੰਘ ਗਿਆ, ਦੀਂਹਦਾ ਨਹੀਂ, ਰੁੱਖ ਆ ਗਿਆ ਮੂਹਰੇ। ਠੀਕ ਆ ਜੀ। ਲਓ ਜੀ, ਇੱਧਰ ਬਾਣੀ ਚੱਲਦੇ ਪੰਛੀ ਸ਼ਾਂਤ ਹੋ ਗਏ ਵੀ। ਬੇਰੀ ਤੇ ਐਨ ਪੰਛੀ, ਉਦਾਂ ਚਿੜੀਆਂ ਬਹੁਤ ਆ।
ਸਵੇਰ ਤੋਂ ਚੀਂ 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 ਲਾਈ ਸੀ।
ਹਾਂ
ਠੰਡ ਹੋ ਗਈ ਨਾ ਹੁਣ ਥੋੜੀ ਜਿਹੀ, ਤਾਂ ਲੋਕ ਗਏ ਲੱਗਦਾ।
ਹਾਂਜੀ, ਆ ਜੀ ਇਹਨਾਂ ਵਾਸਤੇ ਜਲੇ ਹਰੀ। ਲਓ ਜੀ, ਮਿਲਦੇ ਆ ਜਲਦੀ। ਅੱਜ ਘਰੇ ਹੀ ਸੀਗੇ।